आप देख रहे हो Punjab Aaj news। आज पहुंचे हैं गांव पधरी, जिला अमृतसर, जहां पर ਧੰਨ ਧੰਨ ਬਾਬਾ ਕਾਲੇ ਮਾਹਰ ਜੀ ਦਾ ਸਾਲਾਨਾ ਜੋੜ ਮੇਲਾ और कबड्डी का मैच। मुख सेवादार अंग्रेज सिंह जी, सरबजीत सिंह जी, प्रधान जगतार सिंह जी, मनजीत सिंह जी, महेंद्र सिंह जी, लखा सिंह जी, झिरमल सिंह सरपंच, राजबीर सिंह जी, मलकीत सिंह जी, गुरप्रीत सिंह जी मेंबर, सारे सेवादारों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीरें।
ਚੌਰੀਆ ਘੁਮਿਆਰ ਜੀ, ਇਹ ਜਿਹੜੇ ਚੌਲ ਦੇ ਪਈ ਮਾਇਆ ਭੇਜਦੇ, ਬਾਬਾ ਜੀ ਕਿਰਪਾ ਕਰੇ ਜੀ। ਕਹਿੰਦੀ ਮੇਰੇ ਪੁੱਤਰ ਨੂੰ ਨਜ਼ਰ ਨਾ ਲੱਗ ਜਾਵੇ, ਮਿਰਜ਼ਾ ਸੁੱਖ ਸੁੱਖ ਸਿਰ ਤੋਂ ਮਾਰਦੀ ਮਾਂ। ਪੁੱਤਰ ਜਦੋਂ ਵੀ ਘਰ ਤੋਂ ਜਾਣ ਲੱਗੇ, ਵਾਜ ਪੁੱਤਰ ਨੂੰ ਪਿੱਛੋਂ ਨਾ ਮਾਰਦੀ ਮਾਂ। ਖੇਡਣ ਗਿਆ ਜੇ ਜ਼ਿਆਦਾ ਚਿਰ ਉਹਦੀ ਝਾਤੀਆਂ ਮਾਰਦੀ ਮਾਂ।
ਨੇ ਜਵਾਨ ਵੇਖੋ ਖਿੱਚ ਕੇ ਤਿਆਰੀਆਂ।
ਆਪ ਨੂੰ ਖੁੱਲ੍ਹੇ ਸੱਦੇ ਹੈ। ਅਟਾਰੀ ਦੇ ਲਾਗੇ ਗਵਾਂਢ ਪਿੰਡ ਭੰਡਿਆਰ ਦੇ ਵਿੱਚ ਫਰੰਦੀਪੁਰ ਦੀ ਟੀਮ ਖੇਡੇਗੀ। ਇੱਧਰ ਗੱਜਣ ਗੱਜ ਗੱਜ ਕੇ ਪਾਉਂਦਾ ਕਬੱਡੀਆਂ ਤੇ ਪੱਧਰੀ ਵਾਲੇ ਬਾਗ ਦੇ ਨਾਲ ਆਸਟ੍ਰੇਲੀਆ, ਗੱਜਣ ਕਹਿੰਦਾ ਆਪਾਂ ਆਸਟ੍ਰੇਲੀਆ ਦੀ ਧਰਤੀ ਤੇ ਫਿਰ ਪੁੱਜ ਜਾਣਾ ਹੈ। ਇਹ ਬਾਬੇ ਦੀ ਮਿਹਰ। ਲਾ ਨਵੇਂ ਚੀਮੇ ਵਾਲਾ ਜਦ ਵੀ ਕਬੱਡੀਆਂ ਪਾਉਂਦਾ ਵਰਿੰਦਰਾ ਦੇਖਿਆ ਕਿ ਧਰਤੀ ਮਾਂ ਨੂੰ ਮੱਥਾ ਟੇਕ ਕੇ, ਢੇਰੀਆਂ ਨੂੰ ਨਮਸਕਾਰ ਕਰਕੇ ਫਿਰ ਕਬੱਡੀ ਪਾਉਣ ਦੇ ਲਈ ਵਾਧਾ।
ਇੱਕ ਆਸ ਤੜਪਦੀ ਰਹਿਣੀ ਹੈ ਸਾਨੂੰ ਸਾਰੀ ਜ਼ਿੰਦਗੀ ਸੱਜਣੋ, ਤੁਹਾਡੀ ਘਾਟ ਰੜਕਦੀ ਰਹਿਣੀ ਹੈ, ਤੁਹਾਡੀ ਘਾਟ ਰੜਕਦੀ ਰਹਿਣੀ ਹੈ। ਇਹਦੇ ਰਾਜੇ ਦਾ ਵੀਰ, ਰਾਜੇ ਦਾ ਚੇਲਾ ਕਰ ਰਿਹਾ ਕੋਸ਼ਿਸ਼, ਮਨਾਵੇਗਾ ਮੇਲਾ, ਲੁੱਟੇਗਾ ਮੇਲਾ ਕਿ ਨਹੀਂ, ਗੱਲ ਸਮੇਂ ਦੀ ਲੱਗਦਾ।
ਇੱਕ ਦੋ ਦੋ ਕੌਡੀਆਂ ਦੇ ਬਰਾਬਰ ਚਲਿਆ ਜਾਣਾ, ਕਿਉਂਕਿ ਵਧੀਆ ਮੈਚ ਖੇਡਿਆ ਜਾ ਰਿਹਾ। ਸਾਰੇ ਨਵੇਂ ਮੁੰਡੇ ਆ ਬਈ, ਪਿੰਡ ਦੇ ਮੁੰਡੇ ਵਧੀਆ ਲੱਗਦੇ ਤੇ ਕਰ ਤਾੜੀਆਂ ਜ਼ੋਰਦਾਰ ਮਾਰ ਦਿਆ ਕਰੋ, ਕਿਉਂਕਿ ਕਬੱਡੀਆਂ ਸੋਹਣੀਆਂ ਪੈ ਰਹੀਆਂ। ਇਧਰਲੇ ਪਾਸੇ ਮੈਨੂੰ ਲੱਗਦਾ ਮੁੰਡੇ ਭੱਜ ਜਾਣਾ, ਮੁੰਡੇ ਭੱਜ ਜਾਣਾ। ਕਾਕਾ ਕਾਕਾ ਕਰ ਗਿਆ ਕਮਾਲ। ਇਹ
ਨੇ ਨਾ ਫੱਬੇ ਫੱਬੇ ਦੇ ਪੱਟ ਨੇ ਤੇ ਆਹ ਮੁੰਡੇ ਦਾ ਜੱਫਾ 1100 ਦਾ ਹੋਣਾ ਹੈ।
1100 ਦਾ, ਮਾਰੋ ਤਾੜੀਆਂ ਜ਼ੋਰਦਾਰ। ਇਹ ਕਮਾਲ ਕਰੇਗਾ। ਤੈਨੂੰ ਇੱਕ ਕਬੱਡੀ ਲੱਭਾ ਰਸੂਲਪੁਰੀਆ ਤਿਆਰ ਹੈ। ਹੈਪੀ ਲੱਭਿਆ ਲੱਗ ਜੱਫਾ ਟੁੱਟ ਕੇ ਦਸੀਏ ਰਸੂਲਪੁਰ ਤੋਂ ਆਇਆ ਹੋਇਆ। ਪਰ ਇੱਧਰ ਇਹ ਬੱਲੇ ਬੱਲੇ।
ਸੰਦੀਪ ਗੁੱਜਰ ਤੇ ਲਵ ਨੌਜਵਾਨ ਸਾਹਮਣੇ, ਬੱਲੇ ਬੱਲੇ ਇੱਥੇ ਬਣਾਈ ਹੈ ਸਵਰਗੀ ਸਰਦਾਰ ਸਰਵਣ ਸਿੰਘ ਜੀ, ਉਹਨਾਂ ਦੇ ਨਾਲ ਪਿਆਰ ਹੈ। ਲਓ ਸਾਹਮਣੇ ਸੰਦੀਪ, ਸੰਦੀਪ ਗੁੱਜਰ, ਸੰਦੀਪ ਬਲਾਚੌਰ ਦੇ ਇਲਾਕੇ ਦਾ ਪ੍ਰਭਾਵੀ ਭੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ। ਸਾਡਾ ਪਿੰਡ ਪੱਧਰੀ ਹੈ ਜੀ। ਦਰਗਾਹ ਦਾ ਨਾਮ ਧੰਨ ਧੰਨ ਬਾਬਾ ਕਾਲਾ ਮਹਿਰ ਦੀ ਜਗ੍ਹਾ ਜੀ, ਇਹ ਪਿੰਡ ਪੱਧਰੀ ਦੇ ਵਿੱਚ। ਇਹ ਬਹੁਤ ਪੁਰਾਣੀ ਜਗ੍ਹਾ ਹੈ, ਸਾਡੇ ਵੱਡ ਵਡੇਰਿਆਂ ਤੋਂ ਇੱਥੇ ਬਹੁਤ ਵੱਡਾ ਮੇਲਾ ਲੱਗਦਾ ਆ ਰਿਹਾ ਹੈ ਤੇ ਅੱਜ ਵੀ ਬਹੁਤ ਧੂਮ-ਧਾਮ ਨਾਲ ਅਸੀਂ ਮੇਲਾ ਮਨਾ ਰਹੇ ਹਾਂ। ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਵਾ ਔਰ ਸ਼ਾਮ ਨੂੰ ਬਹੁਤ ਵੱਡਾ ਕਬੱਡੀ ਦਾ ਮੈਚ ਹੋਣਾ ਇੱਥੇ। ਨੈਸ਼ਨਲ ਲੈਵਲ ਤੇ ਟੀਮਾਂ ਆਉਣੀਆਂ ਨੇ, ਦੋ ਬਹੁਤ ਵੱਡੀਆਂ ਟੀਮਾਂ ਆਉਣਗੀਆਂ ਔਰ ਬਹੁਤ ਹਾਈ ਫਾਈ ਮੈਚ ਹੋਣਗੇ ਔਰ ਅਸੀਂ ਹਰ ਸਾਲ ਇਸੇ ਤਰ੍ਹਾਂ ਮਤਲਬ ਕਬੱਡੀ ਕਰਾਉਂਦੇ ਆ ਜੀ। ਇਹ ਜੀ ਧੰਨ ਧੰਨ ਬਾਬਾ ਕਾਲਾ ਮਹਿਰ ਦੀ ਜਗ੍ਹਾ, ਇਹ ਸਾਡੇ ਸੰਧੂਆਂ ਦਾ ਵੱਡ ਵਡੇਰਾ ਜੀ। ਔਰ ਇੱਥੇ ਜਦੋਂ ਵੀ ਮਤਲਬ ਕੋਈ ਦਾ ਮਾਲ ਡੰਗਰ ਸੂੰਦੇ ਆ ਤੇ ਇੱਥੇ ਖੀਰਾਂ ਚੜਾਈਆਂ ਜਾਂਦੀਆਂ ਜੀ।
सर, ये जो मेला करवा रहे हैं, कितने टाइम से करवा रहे हैं?
ਇਹ ਤਾਂ ਸਾਡੇ ਵੱਡ ਵਡੇਰਿਆਂ ਤੋਂ ਚੱਲਦਾ ਆ ਰਿਹਾ ਜੀ। ਔਰ ਜਿਸ ਵੀ ਹਰ ਘਰ ਦੇ ਵਿੱਚ ਮਾਲ ਡੰਗਰ ਆ, ਜਿਹਦਾ ਮਾਲ ਡੰਗਰ ਸੂੰਦਾ ਵਾ, ਇੱਥੇ ਖੀਰ ਚੜਾ ਕੇ ਜਾਂਦੇ ਆ ਜੀ। ਦੇਖੋ ਜੀ, ਜਿੱਦਾਂ ਕਬੱਡੀ ਦਾ ਬਹੁਤ ਵੱਡਾ ਟੂਰਨਾਮੈਂਟ ਹੁੰਦਾ, ਹਰ ਸਾਲ ਛੋਟੇ ਬੱਚਿਆਂ ਦਾ ਵੀ ਕਰਾਇਆ ਜਾਂਦਾ, ਵੱਡੇ ਹਾਈ ਲੈਵਲ ਦੀਆਂ ਟੀਮਾਂ ਵੀ ਆਉਂਦੀਆਂ ਨੇ। ਇਹਨਾਂ ਤੋਂ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਬਹੁਤ ਕੁਝ ਸਿੱਖਦੀ ਆ। ਜਿੱਦਾਂ ਨਸ਼ਿਆਂ ਦੇ ਵੱਲ ਜਾ ਰਹੇ ਲੋਕ, ਉਹਨਾਂ ਨਸ਼ਿਆਂ ਤੋਂ ਰਹਿਤ ਹੋ ਕੇ ਲੋਕ ਮਤਲਬ ਸਪੋਰਟਸ ਵੱਲ ਥੋੜਾ ਆ ਰਹੇ ਨੇ। ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਦਾ ਬਹੁਤ ਜ਼ਿਆਦਾ ਯੋਗਦਾਨ ਹੈ, ਉਹ ਬਹੁਤ ਵਧੀਆ ਗਰਾਊਂਡਾਂ ਬਣਾ ਰਿਹਾ ਪਿੰਡ ਦੇ ਵਿੱਚ ਔਰ ਬਾਬਾ ਜੀ ਦੇ ਮੇਲੇ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਜੀ।
सर, आपका नाम?
ਸਰਬਜੀਤ ਸਿੰਘ।
गांव का नाम?
ਸੁਰਿੰਦਰ ਸਿੰਘ।
जो सर आप ये मेला करवा रहे हैं, इसके बारे में आपका क्या कहना है?
ਇਹ ਸਾਰੇ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ। ਇਹ ਮੇਲਾ ਹੋ ਰਿਹਾ, ਬੜੇ ਚਿਰਾਂ ਦਾ ਹੋ ਰਿਹਾ, ਇਹਨੂੰ ਕੋਈ 60-70 ਸਾਲ ਹੋ ਰਹੇ ਮੇਲਾ ਹੋਣ ਦੇ। ਇਹ ਬੜੀ ਧੂਮ ਧਾਮ ਨਾਲ ਮੇਲਾ ਹੋ ਰਿਹਾ ਜੀ। ਕਬੱਡੀ ਦੇ ਬੜੇ ਵੱਡੇ ਮੈਚ ਹੋ ਰਹੇ। ਹਾਂਜੀ।
सर, आपका नाम?
ਮੇਰਾ ਨਾਮ ਜੀ ਸਰਦਾਰ ਝਰਮਲ ਸਿੰਘ।
सर, ये जो मेला करवाया जा रहा है, इसके बारे में आपका क्या कहना है?
ਇਹ ਜੀ ਸਾਡੇ ਇੱਥੇ ਇੱਕ ਜਠੇਰਿਆਂ ਦੀ ਜਗ੍ਹਾ ਹੈ ਤੇ ਇੱਥੇ ਮੇਲਾ ਬਹੁਤ ਹੀ ਧੂਮਧਾਮ ਨਾਲ ਹਰੇਕ ਸਾਲ 5 ਹਾੜ ਨੂੰ ਮਨਾਇਆ ਜਾਂਦਾ ਹੈ, ਜਿੱਥੇ ਬਹੁਤ ਵੱਡਾ ਕਬੱਡੀ ਦਾ ਕੱਪ ਵੀ ਕਰਾਇਆ ਜਾਂਦਾ ਹੈ, ਜੋ ਕਿ ਤੁਸੀਂ ਦੇਖ ਰਹੇ ਹੋ ਹੁਣ ਚੱਲ ਰਿਹਾ, ਜਿਸ ਵਿੱਚ ਸਾਡੇ ਨਗਰ ਦੀ ਟੀਮ, ਪਿੰਡ ਪੱਧਰੀ ਦੀ ਟੀਮ ਵੀ ਵਿੱਚ ਹਿੱਸਾ ਲੈਂਦੀ ਹੈ। ਦੇਖੋ ਜੀ, ਜਿਸ ਤਰ੍ਹਾਂ ਸਾਡੇ ਪਿੰਡ ਦੇ ਨੌਜਵਾਨ ਕਾਫੀ ਮਾਤਰਾ ਦੇ ਵਿੱਚ ਕਬੱਡੀ ਦੇ ਖਿਡਾਰੀ ਉੱਭਰ ਕੇ ਆ ਰਹੇ ਨੇ ਔਰ ਮੈਂ ਦਿਲੋਂ ਧੰਨਵਾਦ ਕਰਦਾ, ਅਸੀਂ ਇਹਨਾਂ ਦੇ ਨਾਲ ਬਹੁਤ ਸਪੋਰਟ ਕਰਦੇ ਹਾਂ। ਆਪਣੇ ਸਾਡੇ ਛੋਟੇ ਵੀਰ ਨੇ, ਅਸੀਂ ਇਹਨਾਂ ਨਾਲ ਬਹੁਤ ਰਲ ਕੇ ਰਹਿੰਦੇ ਹਾਂ ਤੇ ਨਸ਼ੇ ਤੋਂ ਇਹ ਕਾਫੀ ਦੂਰ ਨੇ। ਚਲੋ, ਜਿਹੜੇ ਨਸ਼ਾ ਕਰਦੇ ਉਹਨਾਂ ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਨਸ਼ੇ ਨੂੰ ਤਿਆਗ ਕੇ ਔਰ ਇਹਨਾਂ ਖੇਡਾਂ ਦੇ ਨਾਲ ਜੁੜਨ।
ਭਰਾ ਬਣ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਿਹੜਾ ਇਹ ਬਾਬਾ ਕਾਲੇ ਮਹਿਰ ਦਾ ਮੇਲਾ ਹੋ ਰਿਹਾ, ਇਹਦਾ ਸਾਰੀ ਸੰਗਤ ਦੇ ਜੀ ਆਇਆਂ ਨੂੰ ਆਖਦੇ ਆ। ਅੱਜ ਪਿੰਡ ਪੱਧਰੀ ਵਿੱਚ ਬਹੁਤ ਵੱਡਾ ਇਹ ਕਬੱਡੀ ਦਾ ਮੈਚ ਹੋਣ ਡਏ ਨੇ ਤੇ ਸਾਡੇ ਸਰਪੰਚ ਸਾਹਿਬ ਵੱਲੋਂ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਆ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਰਾਜਾ ਪੱਧਰੀ ਜੋ ਸਾਡਾ ਇੰਟਰਨੈਸ਼ਨਲ ਪਲੇਅਰ ਹੈ ਪਿੰਡ ਦਾ, ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਬਹੁਤ ਬਹੁਤ ਸਾਰਾ ਸਹਿਯੋਗ ਦਿੱਤਾ ਇੱਥੇ, ਤੇ ਸਾਰੇ ਵੀਰਾਂ ਦਾ ਧੰਨਵਾਦ ਆਉਣ ਦਾ ਵੀ ਤੇ ਸਾਰੀ ਸੰਗਤ ਦਾ ਵੀ ਧੰਨਵਾਦ ਜੀ।